ਯਾਰ ਤਾਂ ਮਹਿੰਗਾ ਹੀ ਬੜਾ ਹੋ ਰਿਹਾ ਸਮਾਨ, ਨਾ ਕੋਈ ਤੌੜਾ ਦਿੱਤਾ ਕਰ ਸਕਦੇ ਆ, ਉਹਦੀ ਥਾਣੇਦਾਰ ਆ ਜਾਊਗਾ। ਮੇਰੇ ਸਾਲੇ ਚੁਗਲੀ ਕਰ ਦਿੰਦੇ ਨੇ, ਫੜਾ ਦਿੰਦੇ ਨੇ।
ਕੀ ਹੋ ਗਿਆ ਬਾਈ, ਤੂੰ ਘਰੇ ਬੈਠਾ ਅੱਜ? ਤੈਨੂੰ ਪਤਾ ਨਹੀਂ ਕੀ ਅੱਜ?
ਅੱਜ ਕੀ ਹੈ ਓਏ?
ਅੱਜ ਤਾਂ ਬਾਹਲਾ ਖੁਸ਼ੀ ਦਾ ਦਿਨ ਅੱਜ ਤਾਂ।
ਨਾ ਯਾਰ, ਮੇਰਾ ਜਨਮ ਦਿਨ ਤਾਂ ਹੈ ਨਹੀਂ ਅੱਜ।
ਉਹ ਲੈ, ਤੈਨੂੰ ਪਤਾ ਹੀ ਨਹੀਂ, ਅੱਜ ਇਕੱਤੀ ਮਾਰਚ ਹੈ।
ਅੱਛਾ, ਮੈਂ ਕਿਤੇ ਕੋਈ ਐਨੀਵਰਸਰੀ ਕਰਦਾ ਹੁੰਦਾ। ਨਾ ਨਾ।
ਇਕੱਤੀ ਮਾਰਚ ਅੱਜ, ਇਕੱਤੀ ਮਾਰਚ।
ਅੱਛਾ, ਇਕੱਤੀ ਮਾਰਚ, ਠੇਕੇ ਟੁੱਟ ਗਏ ਨਾ ਓਏ।
ਹੋਰ ਹਾਂ।
ਫਿਰ ਹੈਗਾ ਇੰਤਜ਼ਾਮ ਕੋਈ?
ਤੂੰ ਕਰ, ਮੇਰੇ ਕੋਲ ਕੀ ਹੈ?
ਲਿਆਇਆ ਨਹੀਂ ਕੁਛ?
ਨਾ, ਮੈਂ ਨਹੀਂ ਲਿਆਇਆ।
ਆਪਦਾ ਇੰਤਜ਼ਾਮ ਤਾਂ ਹੈਗਾ ਹੈ।
ਆਪਦਾ ਤਾਂ ਹੈਗਾ ਹੀ ਆ।
ਤੇ ਰੋਜ਼ ਉਹ ਦੇ ਦੀ ਇਹਦੀ ਆ।
ਐਂ ਕਿਵੇਂ ਦੇ ਦੀ, ਮੈਂ ਤਾਂ ਆਪਦਾ ਸਟਾਕ ਰੱਖੂੰਗਾ।
ਅੱਛਾ, ਡੱਬਾ ਚੱਕੇਗਾ ਓਏ?
ਹਾਂ। ਹਾਂ, ਚੱਕੂੰਗਾ।
ਫਿਰ ਦੋ ਚੱਕ ਲਈ, ਇੱਕ ਮੇਰਾ ਚੱਕ ਲਈ, ਪੈਸੇ ਲੈ ਲਈ, ਕੋਈ ਗੱਲ ਨਹੀਂ।
ਹੈ ਹੀ ਨਹੀਂ ਮੇਰੇ ਕੋਲ, ਹੈਗੀ ਪੂਰੇ ਪੂਰੇ ਆ।
ਓਏ ਵਾਧੂ ਹੁੰਦੇ ਨੇ ਤੇਰੇ ਕੋਲੇ।
ਹੈ ਹੀ ਨਹੀਂ ਯਾਰ।
ਓਏ ਚੰਗਾ, ਰਹਿਣ ਦੇ ਓਏ, ਰਹਿਣ ਦੇ।
ਸੱਚੀ ਨਹੀਂ ਹੈਗੇ, ਜੇ ਹੁੰਦੇ ਦੇ ਦਿੰਦਾ।
ਉਹ ਨਾ ਚਤਰਾਈਆਂ ਕਰਿਆ ਕਰ।
ਜੇ ਹੁੰਦੇ ਮੈਂ ਦੇ ਦਿੰਦਾ।
ਘਰੋਂ ਡਰਦਾ ਬੜੇ ਤੋਂ ਹਨਾ ਓਏ?
ਹਾਂ, ਡਰਦਾ ਯਾਰ।
ਥੋੜੇ ਘਣੇ ਹੈਗੇ ਨੇ, ਉਹ ਉਧਾਰੇ ਦੇ ਦੇ।
ਉਹ ਹੈ ਨਹੀਂ। ਉਹ ਜੇ ਹੁੰਦੇ ਮੈਂ ਦੇ ਹੀ ਦਿੰਦਾ ਫਿਰ।
ਚੰਗਾ ਫਿਰ ਤੂੰ ਜਾ, ਮੈਂ ਆਉਣਾ।
ਚਲ ਆਇਆ ਕਰਕੇ ਹੱਲ ਆ ਜੀ।
ਹਾਂ, ਕੰਜਰ ਦੇ ਕੋਲੇ ਪੈਸੇ ਤਾਂ ਹੈਗੇ ਨੇ, ਜਾਣ ਕੇ ਨਹੀਂ ਕੱਢਦਾ, ਇਹਨੂੰ ਐਂ ਵੀ ਮੋੜਨੇ ਨਹੀਂ। ਤੂੰ ਐ ਮੈਂ ਨੰਗਾ ਕੰਜਰ ਦੇ ਪੰਜ ਕਿੱਲਾਂ ਦਾ ਮਾਲਕਾਂ ਦੇ ਦੂੰ। ਕੋਈ ਨਾ, ਪੁੱਛਦਾ ਇਹਨੂੰ, ਇਹਦੇ ਕੋਲੇ ਹੋਣਗੇ ਲਾਜ਼ਮੀ, ਗੋਜੀ ਦੇ ਰੱਖਦੀ ਐ।
ਖਰਾਬ ਹੋ ਗਈ ਐਨਕ ਜੀ, ਪਈ ਸੀ ਨਹੀਂ ਹੈਗੀ ਕੋਈ ਤਾਂ।
ਮਾਤਾ ਕੀ ਫਰੋਲੀ ਜਾਨੀ ਐ?
ਉਹ ਐਨਕ ਖਰਾਬ ਹੋਈ ਪਈ ਐ, ਲੱਤਾਂ ਜੀ ਟੁੱਟ ਗਈਆਂ, ਹੋਰ ਬਣਾਉਣੀ ਪੈਣੀ ਆ।
ਅੱਛਾ, ਐਨਕ ਖਰਾਬ ਐ। ਕੋਈ ਨਾ ਕਰ ਕਰਵਾ ਲਿਓ ਮੈਂ ਲੋਟ, ਕੋਈ ਗੱਲ ਨਹੀਂ।
ਹੋਰ ਨਾਲੇ ਨਿਗਾਹ ਹੋਰ ਘਟ ਗਈ ਮੇਰੀ ਤਾਂ।
ਐਂ ਕਰ, ਮੈਨੂੰ ਥੋੜੇ ਜਿਹੇ ਪੈਸੇ ਦੇ।
ਹੋਰ ਕਿਉਂ, ਕਾਹਦੇ ਵਾਸਤੇ?
ਉਹ ਚਾਹੀਦੇ ਨੇ।
ਫੜਾਏ ਜੀ ਮੈਨੂੰ?
ਤੈਨੂੰ ਪੈਨਸ਼ਨ ਨਹੀਂ ਮਿਲਦੀ?
ਐਤਕੀ ਮਿਲੀ ਹੋਈ ਨਹੀਂ ਆ ਮਹੀਨੇ ਦੀ।
ਦੋ ਹਜ਼ਾਰ ਮੋਦੀ ਵਾਲਾ ਆਉਂਦਾ।
ਨਹੀਂ ਆਇਆ ਮੈਨੂੰ ਕੋਈ ਨਹੀਂ ਆਇਆ।
ਆਇਆ ਕੋਈ ਨਹੀਂ, ਮੈਂ ਖਾਤੇ 'ਚ ਮੇਰੇ ਕੋਲ ਮੈਸੇਜ ਆਇਆ, ਗੱਪ ਮਾਰੀ ਜਾਨੀ ਐ।
ਉਹ ਨਹੀਂ ਆਇਆ। ਓਹੋ, ਤੈਨੂੰ ਯਕੀਨ ਨਹੀਂ ਆਉਂਦਾ ਉਹਦੀ ਮਾਂ ਤੇ?
ਯਕੀਨ ਤਾਂ ਹੈਗਾ, ਮੈਸੇਜ ਦਿਖਾਵਾਂ?
ਫਿਰ ਦਿਖਾ ਦੇ ਲੈ, ਦਿਖਾ ਦੇ।
ਆ ਲੈ ਲੈ, ਦੇਖ ਦੇਖ, ਦੇਖੀ, ਦੇਖ ਕਿੰਨੀ ਝੂਠੀ ਐ, ਦੇਖੀ ਮੈਥੋਂ ਲੁਕੋ ਰੱਖਦੀ ਐ। ਮੈਨੂੰ ਐ ਲੱਗਦਾ ਉਹਦੀ ਨੂੰਹ ਨੂੰ ਦਿੰਦੇ ਹੋਣਗੇ ਪੈਸੇ ਹਨਾ, ਜਾਣ ਕੇ ਕਰਦੀ ਐ। ਦੇ ਦੇ ਥੋੜੇ ਘਣੇ ਦੇ ਦੇ।
ਉਹ ਤਾਂ ਮੈਂ ਤਾਂ ਕਹਿੰਦਾ ਵਿਚਾਰੀ ਨੇ ਮੰਗੇ ਨਹੀਂ, ਤੇਰੇ ਵਰਗੀ ਨਹੀਂ ਹੈਗੀ।
ਉਹ ਮੈਂ ਬਾਲੇ ਨਹੀਂ ਮੰਗਦਾ, ਮੈਂ ਤਾਂ ਪੰਦਰਾਂ ਸੌ ਹੀ ਮੰਗਦਾ।
ਹੈਂ?
ਉਹ ਫਿਰ ਬਾਲੇ ਤਾਂ ਨਹੀਂ ਆ। ਦੇਖ, ਆ ਵੇ ਮੈਸੇਜ ਆਇਆ, ਦੇਖ।
ਪੰਦਰਾਂ ਸੌ ਤਾਂ ਮਹੀਨੇ ਦਾ ਮਿਲਦਾ, ਉਹ ਕਹਿੰਦਾ ਮੈਨੂੰ ਦੇ ਦੇ।
ਆ ਆ ਲਿਖ ਲੈ, ਪੱਚੀ ਤਿੰਨ ਨੂੰ ਤੇਰੇ ਕੋਲੇ ਪੈਸੇ ਆਇਆ ਦੋ ਹਜ਼ਾਰ ਰੁਪਈਆ, ਠੀਕ ਹੈ ਨਾ? ਤੇ ਆ ਤੇਰੀ ਪੰਦਰਾਂ ਤਰੀਕ ਨੂੰ ਤੇਰੀ ਪੈਨਸ਼ਨ ਪਈ ਹੈ ਪੰਦਰਾਂ ਸੌ ਰੁਪਈਆ, ਪੈਂਤੀ ਸੌ ਰੁਪਈਆ, ਪੰਦਰਾਂ ਸੌ ਦੇ ਦੇ, ਵੱਧ ਨਹੀਂ ਮੰਗਦਾ। ਦੋ ਹਜ਼ਾਰ ਤੇਰੇ ਕੋਲ ਰਹਿ ਜਾਊਗਾ, ਠੀਕ ਹੈ? ਪੰਦਰਾਂ ਸੌ ਦੇ ਦੇ, ਬਾਹਲੇ ਨਹੀਂ ਮੰਗਦਾ।
ਨਾ ਮੈਨੂੰ ਪੈਨਸ਼ਨ ਵੀ ਨਹੀਂ ਹੈ, ਨਾ ਮੈਨੂੰ ਮੋਦੀ ਮੁੱਦੀ ਵਾਲੇ ਆਏ ਨੇ। ਤੈਨੂੰ ਕਿਹਨੇ ਕਹਿਤਾ? ਹਾਏ ਵੇ, ਆ ਹੀ ਜਾਂਦਾ ਹੋਊਗਾ, ਮੇਰੇ ਕੋਲ ਤਾਂ ਆਏ ਨਹੀਂ ਹੈਗੇ, ਸੱਚੀ ਲੈ ਨਵਾਰੀ ਦੇਖ ਹੈ ਹੀ ਨਹੀਂ, ਜਦੋਂ ਮੈਂ ਕਿੱਥੋਂ ਦੇਵਾਂ?
ਆ ਮੇਰੇ ਕੋਲ ਮੈਸੇਜ ਦੋਨਾਂ ਦਾ ਆਈ ਜਾਂਦਾ। ਦਿੰਦੀ ਨਹੀਂ ਪੈਸੇ ਹੁਣ?
ਚੰਗਾ ਤੂੰ ਆਪ ਫਿਰ ਕਹੀਂ ਮੈਨੂੰ ਵੀ ਦਵਾਈ ਦਵਾ ਲਿਆ, ਐਨਕ ਲੋਟ ਕਰਾ ਲਿਆ, ਮੈਂ ਨਹੀਂ ਲੈ ਕੇ ਜਾਂਦਾ।
ਦਵਾਈ ਤਾਂ ਦਵਾਉਣੀ ਪਊ।
ਦਵਾਈ ਫਿਰ ਪੈਸੇ ਦੇ ਦੇ।
ਤੂੰ ਕਾਹਦੇ ਵਾਸਤੇ ਆ?
ਵੱਡੀ ਆਈ, ਇਹ ਵੀ ਨਹੀਂ ਲੋਟ ਆਉਂਦੀ ਉਹ ਬੁੜੀ ਜੀ।
ਹਾਂ, ਅੱਧੋ ਹੀ ਪਿਆ ਜਮਈ, ਹਜੇ ਰੋਹ ਮਾਰਦਾ।
ਨਹੀਂ ਪੁੱਛਣਾ ਮੇਰੇ ਵਾਲਾ ਤਾਂ ਬਾਹਲੀ ਡੱਫਦਾ।
ਨਹੀਂ ਮੈਂ ਮਰ ਜਾ, ਬੜੇ ਔਖਾ ਹੀ ਆ ਦਾਰੂ ਵਾਲੇ ਬੰਦੇ ਦਾ ਵੀ ਹਨਾ।
ਔਖਾ ਹੀ ਆ, ਕੀ ਪਤਾ ਕਿੰਨੀ ਕੁ ਔਖੀ ਆ ਮੈਂ। ਪੁੱਛਣਾ ਇੰਨਾ ਅੱਤ ਪਾਉਂਦਾ, ਉੱਠਦਾ ਦਾਰੂ, ਪੈਂਦਾ ਦਾਰੂ, ਦੁਪਹਿਰੇ ਦਾਰੂ, ਕਿਸੇ ਰਿਸ਼ਤੇਦਾਰੀ ਚ ਜਾ ਵੜੇ ਏਡੀ ਲਾਲ ਸੱਟ ਲੈਂਦਾ ਦੇਖ ਕੇ, ਆਪ ਬਸਰਮੀ ਦੀ ਮਾਰੀ ਬਸ।
ਹਾਂ ਨਾ ਭੈਣੇ, ਮੇਰੇ ਘਰ ਵਾਲਾ ਤਾਂ ਦੇਖ।
ਨਹੀਂ ਬਾਲੋ ਇੱਥੇ ਖੜੀ ਐ ਤੂੰ।
ਉਹੀ ਖੜੀ ਆ ਜੀ, ਤੁਸੀਂ ਕੀ ਕਰਨ ਆਏ ਹੋ?
ਉਹ ਮੈਨੂੰ ਪੈਸੇ ਦੇ ਦੇ ਥੋੜੇ ਜੇ,
ਕਿਉਂ, ਤੂੰ ਪੈਸੇ ਕੀ ਕਰਨਾ?
ਕੰਮ ਸੀ ਮਾੜਾ ਜਿਹਾ, ਕੰਮ ਜਾ ਕੇ ਆਉਣਾ।
ਕੀ ਕੰਮ? ਕੰਮ ਦੱਸ ਪਹਿਲਾਂ।
ਪਹਿਲਾਂ ਪੈਸੇ ਦੇ।
ਇੱਕ ਮਿੰਟ, ਮੈਨੂੰ ਪਤਾ ਹੈ ਇਹਨੇ ਤਾਂ ਮੇਰੇ ਵਾਸਤੇ ਕੁਝ ਖਰੀਦਣਾ ਹੋਊਗਾ।
ਹਾਏ
ਤੂੰ ਪੈਸੇ ਦੇ ਦੇ।
ਕੀ ਕਰਨੇ ਆ ਦੱਸ ਤਾਂ ਦੋ।
ਉਹ ਅੱਜ ਇਕੱਤੀ ਮਾਰਚ ਆ, ਠੇਕੇ ਟੁੱਟ ਗਏ, ਡੱਬਾ ਲਿਆਉਣਾ ਜਾ ਕੇ, ਹੋਰ ਕੀ।
ਹਾਏ ਹਾਏ, ਨਹੀਂ ਮੈਂ ਮਰ ਜਾ, ਬੜੀ ਗਈ ਚੋਰੀ।
ਮਜ਼ਾਕ ਕਰਦਾ।
ਨਹੀਂ ਇੰਨੇ ਤਾਰੀਫਾਂ ਦੇ ਪੁਲ ਬੰਨ ਰੱਖੇ ਤੇ।
ਉਹ ਭਰਜਾਈ ਕਾਂ ਨੂੰ, ਉਹ ਉਹ ਭਰਜਾਈ ਕਾਂ ਨੂੰ, ਉਹ ਮੂਹਰੇ ਕਣਕ ਵੱਢਾਂਗੇ।
ਚਹੇੜ ਕਰਦਾ, ਚਹੇੜ ਕਰ, ਚਹੇੜ ਆਪ
ਬਸ ਬਸ ਬਸ।
ਉਹ
ਨਹੀਂ ਪੀਂਦਾ ਇਹ, ਆਪ ਤਾਂ ਜਮੀ ਨਹੀਂ ਪੀਂਦਾ।
ਅੱਛਾ ਹੋਰ ਕੀ ਲੰਗਰ ਲਾਊਗਾ ਹੈ?
ਉਹ ਸੁਣ ਲੈ ਪਾਲੋ ਗੱਲ, ਉਹ ਮੂਹਰੇ ਕਣਕ ਵੱਢਾਂਗੇ, ਦਿਹਾੜੀਆਂ ਤੇ ਆਪਾਂ ਨੂੰ ਪਿਆਵਾਂਗੇ।
ਆਹੋ,
ਵੇ ਬਸ ਕਰ, ਬਸ ਕਰ, ਬਸ ਕਰ ਜਾ ਵੇ।
ਉਹ ਦੇ ਦੇ।
ਮੇਰੇ ਕੋਲ ਨਹੀਂ ਹੈਗਾ।
ਉਹ ਖਾਂ ਕੱਢਦੀ ਉਹਦੇ।
ਤੂੰ ਖੋੜ ਤੂੰ ਪੁੱਛ, ਬੇਇੱਜ਼ਤੀ ਕਰਾ ਤੂੰ ਮੇਰੀ।
ਦੇਖ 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 ਦੇਖ,
ਦੇ ਦੇ, ਹੈਗੇ ਨੇ ਪੈਸੇ। ਉਹ ਦੇ ਦੇ ਪੈਸੇ।
ਆਈ ਨਹੀਂ ਮੇਰੇ ਕੋਲ।
ਨਹੀਂ ਬਸ ਬਸ, ਖੁੱਲ ਗਈ ਪੋਲ, ਖੁੱਲ ਗਈ, ਖੁੱਲ ਗਈ, ਲੱਗ ਗਿਆ
ਮੈਂ
ਭਰਜਾਈ ਚੰਗਾ ਤੂੰ ਦੇ ਦੇ, ਕੋਲ ਤਾਂ ਹੈ ਨੀ ਗੇ।
ਪਤਾ। ਪਹਿਲਾਂ ਮੈਨੂੰ ਐ ਦੱਸ, ਪੀਨਾ ਤੂੰ ਦਾਰੂ ਪੀਨਾ?
ਉਹ ਮੈਂ ਕਦੋਂ ਪੀਣਾ,
ਆ
ਆਏ ਮੇਰੀ ਆਏ ਤਾਂ ਕਦੇ ਨਾ ਕਦੇ।
ਕਣਕ ਵੱਢਾਂਗੇ।
ਹਾਂ ਬਈ ਬੰਦਾ ਦੇਖ ਹਾੜੀ ਸਾਉਣੀ ਕਣਕ ਬੰਨਾ ਵੜਦਾ,
ਉਹ ਮੈਂ ਤਾਂ ਕਰੇ ਵਿਆਹ, ਮੈਂ ਤਾਂ ਕਰੇ ਵਿਆਹ ਸ਼ਾਦੀ ਤਾਂ ਲਾ ਲੈਂਦਾ ਸੀ, ਪਰ ਊਂ ਨਹੀਂ ਕਰੇ ਪੀਤੀ। ਮੈਂ ਤਾਂ ਕਣਕ ਵੱਢੂ।
ਫਿਰ ਪੀਨਾ ਤਾਂ ਹੈਗਾ। ਲੈ ਉਹ ਮੰਨ ਗਿਆ, ਵਿਆਹ ਸ਼ਾਦੀ ਪੀਂਦਾ, ਊਂ ਵੀ ਪੀਨਾ ਗਾ ਤੂੰ।
ਉਹ ਨਹੀਂ ਨਹੀਂ, ਉਹ ਨਹੀਂ ਪੀਂਦਾ। ਊਂ ਊਂ ਤਾਂ ਚਾਰੇ ਚੱਕ ਕੇ ਪੈ ਗਈ ਤੂੰ।
ਨਹੀਂ ਪੀਂਦਾ, ਵੀ ਮਾਰੀ ਜਾਂਦੀ ਮੇਰੇ ਪ੍ਰਾਹੁਣੇ ਤੇ ਇਲਜ਼ਾਮ ਲਾਉਣ।
ਮੈਂ ਤੈਨੂੰ ਪੈਸੇ ਕਿਉਂ ਦਵਾਂ?
ਚੱਲ ਵਗ ਜਾ ਫਿਰ।
ਉਹ ਧਾਰੇ ਦੇ ਦੇ ਪੰਦਰਾਂ ਸੌ ਰੁਪਏ, ਕਣਕ ਵੱਢ ਕੇ ਫਿਰ ਦੇ ਦੂੰ ਮੈਨੂੰ।
ਮੈਂ ਹੈ ਨਹੀਂ ਮੇਰੇ ਕੋਲ, ਮੇਰੇ ਵਾਲਾ ਤਾਂ ਆਪ ਨਹੀਂ ਸੜਦਾ, ਤੈਨੂੰ ਪਤਾ ਗਾ ਤੇਰੇ ਵਰਗਾ ਉਹ ਆ, ਬਸ ਦਾਰੂ ਵਾਲਿਆਂ ਦੇ ਸਭ ਰਮਜਾ ਜਾਣਦੀ
ਤੇਰੇ ਕੋਲ ਨਹੀਂ ਹੈਗੇ ਫਿਰ ਤਾਂ।
ਦੇਖੋ, ਇੱਕ ਇੱਕ
ਜੇ ਤੇਰੇ ਖੜ
ਹੁੰਨੀ ਆ ਮੈਂ।
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ
ਜਾ, ਜੇ ਤੇਰੇ ਕੋਲੇ ਪੈਸੇ ਹੈ ਨਹੀਂ ਨਾ, ਫਿਰ ਸਾਰੇ ਪਿੰਡ ਕੋਲੇ ਪੈਸੇ ਹੈ ਨਹੀਂ।
ਪੀਨਾ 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 ਪੀਨਾ
ਮੇਰੀ ਗੱਲ ਸੁਣੋ ਜੀ, ਜੀ ਮੇਰੀ ਗੱਲ, ਚੁੱਪ ਕਰ, ਮੇਰੀ ਗੱਲ ਸੁਣੋ ਜੀ।
ਪੰਦਰਾਂ ਕੁ ਸੌ
ਤੇ ਹਾਏ
ਬਈ ਮੇਰੀ ਗੱਲ ਸੁਣ ਲੈ ਤੂੰ।
ਸੁਣੀ ਜਾਣਾ ਤੇਰੀ।
ਫੜੀ ਗਈ ਨੀ, ਫੁਕਰੀਆਂ ਮਾਰੀ ਜਾਂਦੀ।
ਦੇਖ, ਤੈਨੂੰ ਤੈਨੂੰ ਮੇਰੀ ਸਹੁੰ ਲੱਗੇ ਜੇ ਤੂੰ ਠੇਕੇ ਦੇ ਬਾਹਰ ਮੁੜਦੀ ਵੀ ਲੰਘਿਆ।
ਮੈਂ ਕਿਹਾ ਸੌ ਚਾਹੇ ਦੋ ਪਾ ਦੇ, ਤੂੰ ਅੱਜ ਪੰਦਰਾਂ ਸੌ ਰੁਪਏ ਦੇ ਦੇ, ਮੈਂ ਦਿਹਾੜੀਆਂ ਦੱਪਿਆਂ ਵਾਸਤੇ ਲਿਆਉਣੀ ਆ।
ਹਾਂ
ਇਹਦੇ ਕੋਲੇ ਕਿਉਂ ਜਲੂਸ ਕੱਢੀ ਜਾਨੀ ਹੈ?
ਅੱਸਾ ਠੀਕ, ਫਿਰ ਐਂ ਕਰ, ਚਾਹ ਵਾਲੇ ਡੱਬੇ ਚ ਪਾਇਆ, ਲੈ ਜਾ ਚੱਕ ਕੇ, ਪੰਜ ਕੁ ਸੌ ਹੀ ਹੈ ਬਸ।
ਹਾਂ, ਪੰਜ ਸੌ ਦਾ ਡੱਬਾ ਥੋੜੀ ਆਊ।
ਇੰਨਾ ਕੀ ਹੈ, ਜੇ ਲੈ ਕੇ ਨਾ ਲੈ ਜਾਣੀ, ਉਹ ਵੀ ਖੋਲੂੰਗੀ ਮੈਂ।
ਓਏ ਪੰਦਰਾਂ ਸੌ ਤੇ ਡੱਬਾ।
ਹੈ ਨਹੀਂ ਫਿਰ ਮੇਰੇ ਕੋਲ, ਜਾ ਭੱਜ, ਜਾ ਭੱਜ।
ਭਰਜਾਈ ਭਰਜਾਈ ਤੂੰ ਦੇ ਦੇ ਹਜ਼ਾਰ ਕੁ ਰੁਪਿਆ, ਪੰਜ ਸੌ ਦਾ ਹੱਲ, ਪੰਜ ਸੌ ਦਾ ਹੱਲ ਹੋ ਗਿਆ।
ਬ- ਮੈਂ ਤੈਨੂੰ ਕਿਸੇ ਨੂੰ ਪੁੱਛ ਕੇ ਦੇ ਦੂੰਗੀ, ਦੇ ਦੂੰਗੀ, ਦੇ ਦੂੰਗੀ। ਹਾਂ ਪੁੱਛ ਕੇ ਦਊਂਗੀ, ਚੰਗਾ ਪੁੱਛ ਕੇ ਪੰਜ ਸੌ ਦੇ ਤਾਂ।
ਇਹ ਤਾਂ ਐਂ ਕਹਿੰਦਾ ਸੀਗਾ ਮੈਨੂੰ, ਕਹਿੰਦਾ
ਨਹੀਂ ਕਿਉਂ ਵੜਿਆਈਆਂ ਦੇ ਪੁੱਲ ਬੰਨੇ ਤੇਰੇ ਤਾਂ ਚੋਰੀ ਫੜੀ ਗਈ ਦੇਖ pali, ਅੱਜ ਤਾਂ ਤੇਰੀ ਬਲਾਈ ਬੇਇੱਜ਼ਤੀ ਹੋ ਗਈ।
ਓਹੋ ਨਹੀਂ, ਗੱਲ ਤਾਂ ਸੁਣੇ ਤਾਂ ਮੈਨੂੰ ਐਂ ਕਹਿੰਦਾ ਸੀਗਾ ਵੀ ਹਨਾ ਤੇਰੇ ਵਾਸਤੇ ਸੂਤੀ ਸੂਟ ਲਿਆ ਮੈਂ ਪੰਜ ਸੌ ਦੇ ਚ ਚੱਲਿਆ।
ਨਹੀਂ ਮੈਂ ਸੁਣ ਲਿਆ, ਮੇਰਾ ਕੰਨ ਤੇਰੇ ਕੰਨੀ ਤੇ। ਕੋਈ ਨਾ ਭੈਣੇ, ਬੰਦੇ ਤਾਂ ਹੁੰਦੇ ਹੀ ਇਹੋ ਜਿਹੇ ਨੇ, ਕੀ ਗੱਪ ਮਾਰਨਾ ਇਹਨਾਂ ਪਿੱਛੇ।
ਮੇਰੀ ਗੱਲ ਮੇਰੀ ਗੱਲ ਸੁਣ ਲੈ, ਤਾਂ ਹੀ ਡਿੱਗਦਾ ਨਾ ਦੇਖਦਾ ਕੁੱਤਾ ਮੂੰਹ ਚੱਟਦਾਗਾ। ਸਹੀ ਸਲਾਮਤ।
ਭੈਣੇ ਤੈਨੂੰ ਕੀ ਪਤਾ ਤੇਰੇ ਬੰਦੇ ਨਾਲ ਬਾਹਰ ਕੀ ਕੁਛ ਹੁੰਦਾ। ਕੋਈ ਨਾ ਖੜ ਜਾ, ਮੈਂ ਦਿੰਨੀ ਆ ਹਜ਼ਾਰ ਰੁਪਈਆ, ਦੇਖ ਲਈ ਕੁੱਤੇ ਕੀ ਬਿੱਲੇ ਵੀ ਮੂੰਹ ਚੱਟਣਗੇ ਤੇਰੇ ਵਾਲੇ ਦੇ।
ਮੇਰੀ ਗੱਲ
ਇਕੱਤੀ ਮਾਰਚ ਹੈ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ, ਜੇ ਫਿਰ ਉਹਨੂੰ ਹਜ਼ਾਰ ਰੁਪਇਆ ਦਿੱਤਾ ਆਪੇ ਉਹ ਤੋਂ ਲੈ ਲਈ, ਮੈਥੋਂ ਪੰਜੀ ਨਾ ਭਾਲੀ।
ਚੰਗਾ ਲੈ ਲੂੰਗੀ, ਪਰ ਤੂੰ ਤਾਂ ਨਹੀਂ ਗਾਹ ਨੂੰ ਗੱਪ ਮਾਰ ਲੇਂਗੀ ਮੈਨੂੰ, ਤੇਰੀ ਚੋਰੀ ਫੜ ਕੇ ਦਿਖਾ ਦੂੰ ਮੈਂ। ਹਾਂ ਹਾਂ, ਦੇਖ ਕਿਵੇਂ ਬੜਿਆਈਆਂ ਦੇ ਪੁੱਲ ਬੰਨੇ ਤੀ।
ਚੰਗਾ ਨੀ ਜਾਨੀ ਆ ਮੈਂ।
ਹਜ਼ਾਰ ਰੁਪਏ ਚਾ ਕਿਸ ਤੋਂ ਮੰਗ ਕੇ ਦੇਣਾ ਪਾਈਏ, ਇਹਦੀ ਬਣਾ ਕੇ ਵੀਡੀਓ ਦਿਖਾਉਂ ਇਹਦੇ ਖਸਮ ਦੀ, ਨਾਲੇ ਚ ਡਿੱਗੇ ਪਏ ਦੀ ਵੀ, ਨਾਲੇ ਕੁੱਤੇ ਮੂੰਹ ਚੱਟਦੇ। ਮੈਨੂੰ ਬਾਲ ਕੇ ਗਈ ਨੇ ਮੈਨੂੰ।
ਮੇਰੇ ਸਾਲੇ ਦਾ ਹੱਲ ਕਿੱਥੋਂ ਕਰੀਏ ਹੁਣ? ਪੰਜ ਸੌ ਦਾ ਹੋ ਗਿਆ, ਪੰਜ ਸੌ ਹੋਰ ਮਿਲ ਜਾਂਦਾ ਨਾ ਫਿਰ ਤਾਂ ਲੋਟ ਸੀ।
ਬੇ ਬੇ ਗੱਲ ਸੁਣੀ ਆ, ਮੈਂ ਤੇਰੇ ਵਾਸਤੇ ਪੈਸੇ ਲੈ ਕੇ ਆਈ ਹਾਂ ਪੁੱਛ ਕੇ।
ਹਾਂ ਭਰਜਾਈ।
ਪਹਿਲਾਂ ਮੇਰੀ ਗੱਲ ਸੁਣ, ਫੇਰ ਦਊ।
ਹਾਏ
ਇੱਕ ਤਾਂ ਤੂੰ ਪੀ ਕੇ ਦਾਰੂ ਪੂਰੀ ਫੁੱਲ ਪੀਣੀ, ਕਿੰਨੀ ਪੀਵੇਂਗਾ?
ਹਾਂ, ਬਸ ਬੋਤ ਬੋਤਲ ਡੂਢ ਬੋਤਲ ਪੀਉ।
ਹੂੰ, ਡੂਢ ਵਾ ਬੰਦਾ ਬਣ ਪੇ ਬੰਦਾ।
ਹੋਰ ਨਾ ਪਜਾਮਾ।
ਡੂਢ ਬੋਤਲ ਨੀ, ਦੋ ਢਾਈ ਬੋਤਲ ਪੀਵੀਂ। ਸਸਤੀ ਦਾਰੂ ਦੇਖ ਸਾਲ ਚ ਇੱਕ ਵਾਰੀ ਮਿਲਦੀ ਆ, ਠੀਕ ਆ?
ਹਾਂ ਹਾਂ
ਪੂਰੀ ਢਾਈ ਬੋਤਲ ਪੀ ਕੇ ਆ ਪੈਸੇ ਤੇ ਤੂੰ ਮੰਗਦੀ ਨੀ ਮੈਂ ਤੈਨੂੰ ਛੱਡੇ, ਉਹਨੂੰ ਢੋਲ ਵਾਂਗੂ ਖੜਕਾਈ
ਹੂੰ। ਅੱਛਾ ਬਸ ਠੀਕ ਹੈ। ਪਾਲੋ ਨੂੰ ਨਾ ਦੱਸੀ।
ਮੈਂ। ਤੂੰ ਉਹਨੂੰ ਕੁੱਟੇਗਾ, ਉਹਦੀਆਂ ਚੀਕਾਂ ਮੇਰੇ ਘਰੇ ਸੁਣ, ਫਿਰ ਮੈਂ ਆਊਂ।
ਹੱਥ ਆਥ ਨੇ ਆਥ ਨੇ ਦੇਖੀ ਗੁੱਤ ਨਹੀਂ ਫੜੂ। ਮੇਰੇ ਸਾਲੇ ਦੀ ਨੇ ਕੋਲੇ ਪੈਸੇ ਹੈਗੇ ਸੀ ਪੰਜ ਸੌ ਮਸਾਂ ਕੱਢਿਆ।
ਹਾਂ ਭਾਂਡੇ, ਹਾਂ ਭਾਂਡੇ ਪ- ਪੈਸੇ ਕੱਲ ਮੰਗੇ ਕੋਲ ਸੂਟ ਲੈ ਕੇ ਆਈ ਆ ਬੁਟੀਕ ਦੀ ਕਢਾਈ ਦਾ, ਅਹ ਪੂਰੇ ਪੱਚੀ ਸੌ ਦਾ।
ਹੂੰ ਅੱਛਾ,
ਚੱਪਲਾਂ ਮੈਂ ਨਾਲ ਸੀ, ਮੈਂ ਪ੍ਰੂਫ।
ਤੂੰ ਨਾਲ ਗਈ ਸੀ?
ਮੇਰੀ ਗੱਲ ਸੁਣ ਬਸ, ਤੂੰ ਐ ਐ ਭਾਂਡੇ ਭੰਨੀ ਮੈਨੂੰ ਪਏ ਮੇਰੇ ਘਰ ਪਤਾ ਲੱਗ ਠਾ ਦੇਣੇ ਜੋ ਡੱਬੂ ਵੱਜਿਆ ਮੈਂ ਉਹਦੀ ਆ ਜਾ, ਠੀਕ ਆ?
ਕੋਈ ਨਾ ਪੁੱਛਦਾ ਉਹਨੂੰ ਮੈਂ। ਬਾ ਕੋਈ ਗੱਲ ਨਹੀਂ, ਕੋਈ ਕਿੰਨੇ ਨੇ?
ਆ ਲੈ ਫੜ ਲੈ ਜਾ ਅਮ ਪੂਰਾ ਹਜ਼ਾਰ ਰੁਪਇਆ।
ਹਜ਼ਾਰ ਦੋ ਸੌ ਹੋਰ ਕਰ ਦਿੰਦੀ, ਹੋਰ ਬੋਤਲ ਲਿਆਉਂਦਾ ਇੱਕ ਅੱਧੀ ਮੈਂ ਇੰਗਲਿਸ਼।
ਹਾਂ ਬ- ਜਾ ਜਾ ਜਾ, ਫਿਰ ਮੈਂ ਉਹਦਾ ਵੀ ਡੰਗਾ ਲਾਉਣਾ। ਜਾ ਜਾ, ਜਿਹੜਾ ਕੰਮ ਕਿਹਾ ਪੱਕਾ ਰਹੀ ਜ਼ਬਾਨ ਤੇ।
ਨਾ ਦਾਰੇ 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 ਜਿੱਥੋਂ ਮੈਂ ਮੰਗਦੇ ਨਹੀਂ ਪੈਸੇ ਉਹ।
ਮੈਂ ਤਾਂ ਇੱਥੋਂ ਜਮਾ ਹੀ ਨਹੀਂ ਮੰਗਦੀ, ਮੇਰੀ ਜ਼ਿੰਮੇਵਾਰੀ ਅੜਿਆ ਤੂੰ ਬਸ ਜਿਹੜਾ ਤੈਨੂੰ ਕੰਮ ਕਿਹਾ ਉਹਨੂੰ।
ਬਸ ਠੀਕ ਹੈ, ਭਰਜਾਈ ਹੋਵੇ ਤਾਂ ਬਸ ਜਮਾਂ ਤੇਰੇ ਵਰਗੀ।
ਓਏ ਬਸ ਬਸ ਤੇਰੇ ਵਰਗਾ ਹੋਵੇ ਦਿਓਰ ਹੋਵੇ ਬਸ ਵੀ।
ਅੱਜ ਤਾਂ ਜਮਾਂ ਸਵਾਦ ਹੀ ਲਿਆਤਾ। ਹਾਂ ਦੱਸੀ ਨਾ ਉਹਨੂੰ ਚੰਗਾ।
ਹਾਂ ਹਾਂ ਜਾ ਜਾ।
ਠੀਕ ਹੈ। ਆ ਤਾਂ ਜਮਾਂ ਲੱਜਤੀ ਆ ਗਈ।
ਹੁਣ ਆਊ ਮੇਰੇ ਪਿਓ ਦੀ ਰੰਨ ਨੂੰ ਸਵਾਦ, ਕੁੱਤੇ ਮੂੰਹ ਚੱਟਦੇ ਦੀ। ਹੁਣ ਲੱਗੂ ਪਤਾ ਮੇਰੀ ਇਹ ਸੌਕਣੇ ਜੇ ਤੇਰਾ ਵੀ ਕੁੱਤਿਆਂ ਨੇ ਨਾ ਮੂੰਹ ਚੱਟਿਆ।
ਮੁੱਕ ਗਈ ਓਏ। ਹੂੰ ਇਹ ਗੱਲ ਨਹੀਂ ਬਣੀ, ਇੱਕ ਬੋਤਲ ਹੋਰ ਲਈ। ਊਂ ਹੋਰ ਗੱਲ ਹੈ, ਭਰਜਾਈ ਨੇ ਹਜ਼ਾਰ ਰੁਪਇਆ ਦੇ ਦਿੱਤਾ, ਲੱਜਤ ਆ ਗਈ ਅੱਜ।
ਘਰੇ ਆਏਗਾ ਕਿ ਅੱਜ ਇੱਥੇ ਹੀ ਪਏਗਾ?
ਕੌਣ ਹੈ ਤੂੰ?
ਅੱਸਾ ਮੈਨੂੰ ਵੀ ਭੁੱਲ ਗਿਆ ਮੈਂ ਕੌਣ ਆ। ਹਾਂ ਨੀ ਮੈਂ ਮਰ ਜਾ।
ਖੜਾ ਹੋ ਵੀ ਤੂੰ, ਖੜਾ ਹੋ ਇੱਥੋਂ।
ਨਹੀਂ ਤੂੰ ਤੁਰ ਜਾ, ਲੋਕ ਕਹਿਣਗੇ ਜਨਾਨੀ ਗੁੱਟੀ।
ਤੂੰ ਮੈਨੂੰ ਕੁੱਟ, ਤੂੰ ਪਹਿਲਾਂ ਮੈਨੂੰ ਆਪ ਖੜਾ ਹੋਇਆ, ਤੂੰ ਘਰੇ ਵਗ ਚੱਲ ਡੁੱਬੜਿਆ।
ਓਏ ਕੰਜਰਾਂ ਦੀ ਇਹ ਕੱਪੜੇ ਲਵੇੜੀਆਂ ਨਹੀਂ ਐ।
ਨਾ ਕੱਪੜਿਆਂ ਨੂੰ ਅੱਗੇ ਤਾਂ ਤੂੰ ਬੜਾ ਬੈੱਡ ਤੇ ਬੈਠਾ ਇੱਥੇ ਮਖਮਲ ਦੇ ਤੇ, ਖੜਾ ਹੋ ਇੱਥੋਂ।
ਉਹ ਖੁੰਨਾ ਖੜਾ ਖਰਚਾ ਕੀ ਕਰਾਉਣਾ ਖੜਾ ਕਰਕੇ ਮੈਥੋਂ?
ਨਾ ਮੇਰੀ ਗੱਲ ਸੁਣ ਵੇ, ਉਹ ਠੇਕੇ ਦੇ ਬਾਹਰ ਚ ਬੈਠਾ ਡੁੱਬੜਿਆ, ਮੇਰਾ ਜਲੂਸ ਕਢਾ ਰਿਹਾ, ਇੱਥੇ ਬੈਠਾ ਦੱਸ ਕੀ ਕਰਦਾ?
ਉਹ ਠੇਕੇ ਦੇ ਬਾਅਦ ਠੇਕਾ ਕਿੱਥੇ ਸੀ? ਉਹ ਬੋਲੀ ਨਹੀਂ, ਆਪਣੇ ਘਰ ਦਾ ਪਾਗਲ ਹੈ ਇਹ।
ਬੇ ਮੇਰੀ ਗੱਲ ਸੁਣ, ਤੇਰੀ ਮਾਂ ਦੇ ਕਿਹੜੇ ਪਲਾਟ ਨੇ, ਠੇਕੇ ਦੇ ਬਾਹਰ ਚ ਬੈਠਾ, ਉੱਠ ਖੜ, ਚੱਲ ਘਰੇ।
ਉਹ ਖਰਚਾ ਉਹ ਸਿੱਟੇਗੀ ਆ।
ਮੈਂ ਸਿੱਟੂਗੀ ਤੈਨੂੰ ਬੇ, ਮੈਨੂੰ ਤੂੰ ਸਿੱਟੇਗਾ ਡੁੱਬੜਿਆ, ਇਹ ਤਾਂ ਮੈਂ ਤੇਰੇ ਲੜ ਲੱਗ ਗਿਆ ਸੜੇ ਵੇ ਸ਼ਰਾਬ।
ਚੰਗਾ ਬਾਂਹ ਛੱਡ, ਉਹ ਬਾਂਹ ਛੱਡ ਦੇ, ਮਾਰੂ ਕੁਝ ਨਹੀਂ।
ਮੇਰੀ ਉਹ ਬੇਇੱਜ਼ਤੀ।
ਮੇਰੇ ਸਾਲੀ ਦੀ ਤੰਗ ਕਰੀ ਜਾਂਦੀ ਹੈ।
ਮੇਰੀ ਗੱਲ ਸੁਣ, ਘਰੇ ਵਗ ਚੱਲ, ਉਹ ਤੇਰੀ ਮਾਂ ਮੈਨੂੰ ਨੀ ਟਿਕਣ ਦਿੰਦੀ, ਕਹਿੰਦੀ ਮੇਰੇ ਪੁੱਤ ਨੂੰ ਲੈ ਕੇ ਆ, ਲੈ ਕੇ ਆ।
ਹਾਂ, ਕੀ ਕਹਿੰਦੀ ਹੈ?
ਕਹਿੰਦੀ ਮੇਰੇ ਮੁੰਡੇ ਨੂੰ ਘਰੇ ਲੈ ਕੇ ਆ।
ਲੜੀ ਹੋਏਗੀ ਤੂੰ ਉਹਦੇ ਨਾਲ?
ਬੇ ਮੈਂ ਤੁਹਾਡੇ ਤੋਂ ਲੜ ਕੇ ਕੀ ਲੈਣਾ, ਤੁਸੀਂ ਤਾਂ ਹੀ ਨਹੀਂ ਮੰਨ ਜਾ ਪਰ ਕਰੇ ਪਰ ਜਾ।
ਬਹੁਤ ਭੈੜੀ ਹੈ ਤੂੰ, ਮੇਰੀ ਮਾਂ ਨੂੰ ਕੁੱਟਦੀ ਹੈ।
ਨਾ ਮੇਰੀ ਗੱਲ ਸੁਣ, ਤੈਨੂੰ ਇੰਨੀ ਦਾਰੂ ਤੂੰ ਕਿੱਥੋਂ ਪੀ ਲਈ ਅੱਜ, ਇੰਨੀ ਸਸਤੀ ਮਿਲ ਗਈ ਤੈਨੂੰ?
ਹਾਂ, ਸਾਸਤੀ ਕੌਣ ਕਿਹੜਾ ਕੰਜਰ ਕਹਿੰਦਾ ਆਦੀ ਆ ਵੀ ਸੀ ਇੱਕ।
ਆਹ ਦੋ ਬੋਤਲਾਂ ਸਿੱਟੀਆਂ ਪਈਆਂ ਨੇ, ਅਧੀ ਆ।
ਇਹ ਸਾਲੀ ਨੇ ਦੇਖ ਲੈ। ਚੰਗਾ ਆ ਜਾ ਘਰ ਚਲੀਏ, ਆ ਜਾ ਘਰੇ ਆ ਜਾ।
ਮੈਂ ਪਹਿਲਾਂ ਮੈਨੂੰ ਐਂ ਦੱਸ, ਤੈਨੂੰ ਇੰਨੀ ਦਾਰੂ ਕਿੱਥੋਂ ਮਿਲੀ ਅੱਜ?
ਉਹ ਮਿਲ ਗਈ ਸਸਤੀ ਹੋ ਰਹੀ ਹੈ, ਕੱਟੀ ਮਾਰਦੇ ਆਠੇ ਕੇ ਟੁੱਟ ਗਈ। ਉਹ ਰਾਜ ਬਰਾੜ ਦਾ ਗਾਣਾ ਨੀ ਸੁਣਿਆ? ਕਹਿੰਦੇ ਕਿ ਵੀ ਮੈਨੂੰ ਐਂ ਦੱਸ ਠੇਕਿਆਂ ਤੇ ਕਾਹਦਾ ਇਕੱਠ ਬਚਿਆ?
ਅੱਛਾ
ਉਹ ਕਹਿੰਦਾ ਨੀ ਅੱਜ ਇਕੱਤੀ ਮਾਰਚ ਆ, ਠੇਕੇ ਟੁੱਟ ਗਏ।
ਅੱਛਾ, ਜਿਹੜਾ ਗਾਣਿਆਂ ਚ ਆਉਂਦਾ ਹੁੰਦਾ ਉਹ ਕੱਤੀ ਮਾਰ ਬੇ ਸਿੱਟੇਗਾ ਤਾਂ ਮੈਨੂੰ ਤੂੰ।
ਹਾਂ, ਨੀ ਮੇਰੇ ਸਾਲੇ ਦੀ ਇਹ ਸਿੱਟਣਾ ਨਹੀਂ। ਹਾਂ,
ਅੱਛਾ ਉਹ ਕੱਤੀ ਮਾਰ ਜਿਹੜਾ ਉਹ ਗਾਣਿਆਂ ਚ ਗਾਉਂਦਾ ਹੁੰਦਾ।
ਗਾਣਿਆਂ ਚ ਗਾਉਂਦਾ ਹੁੰਦਾ ਹੈ।
ਅੱਛਾ ਫਿਰ ਅੱਜ ਤੇਰੀ ਸਸਤੀ ਮਿਲਦੀ ਆ।
ਅੱਜ ਕਾਹਦਾ ਠੇਕਿਆਂ ਤੇ ਇਕੱਠ ਵੱਜਿਆ।
ਅੱਛਾ ਮੇਰੀ ਗੱਲ ਸੁਣ, ਫਿਰ ਸਰਕਾਰ ਨੇ ਹੈ ਇਕੱਤੀ ਮਾਰਚ ਨੂੰ ਠੇਕੇ ਦਾ ਸਸਤੀ ਕਰਤੀ ਹਨਾ, ਤੇ ਆਹ ਦੁਕਾਨ ਵਾਲੀਆਂ ਚੀਜ਼ਾਂ ਆਟਾ ਦਾਲ ਵਾਸਤੇ ਵੀ ਕੋਈ ਸਪੈਸ਼ਲ ਦਿਨ ਰੱਖ ਲੈਂਦਾ, ਉਹਦੇ ਉਹ ਸਸਤੀਆਂ ਕਰ ਦਿੰਦਾ।
ਹਾਂ ਹਾਂ, ਉਹ ਉਹਨੂੰ ਮੈਂ ਕਹਿ ਕੇ ਆਊਂ ਸਰਕਾਰ ਨੂੰ ਵੀ ਸੂਟ ਵੀ ਸਸਤੇ ਕਰ ਦੇ।
ਹਾਂ ਸਾਡੇ ਵਾਸਤੇ ਵੀ ਇੱਕ ਦਿਨ ਸਪੈਸ਼ਲ।
ਹਾਂ, ਮੇਰੇ ਸਾਲੇ ਦੀ ਸੂਟ ਪਿੱਛੇ ਮਾੜੀ ਨਹੀਂ ਮੰਨ ਗਈ ਓਏ, ਆਦਾ ਲੋੜ ਹੈ ਐਸਾ ਉੱਚ ਖਾਣੀ ਉਹ ਸਿੱਟੇਗੀ।
ਚੱਲ ਹੁਣ ਆਪਾਂ ਘਰੇ ਚੱਲੀਏ। ਐਂ ਕਰਦੀ ਆ, ਉਧਰ ਦੀ ਲੈ ਜਾ, ਉਧਰ ਦੀ ਸ਼ਾਰਟ ਕੱਟ ਆ ਜਾ ਜੀ।
ਕਿਹੜਾ ਸੌਟ ਕੱਟ?
ਆ ਲਿਆਂਦਾ ਤੇਰਾ ਲਾਡਲਾ ਫੜ ਕੇ, ਕਹਿੰਦਾ ਇਕੱਤੀ ਮਾਰਚ ਆ, ਦੇਖ ਲੈ ਮਾਂ ਆ ਕੇ।
ਕੀ ਹੋ ਗਿਆ? ਉਹ ਇਕੱਤੀ ਮਾਰਚ ਨੂੰ ਬੰਦਿਆਂ ਨਾਲ ਬੁੜੀਆਂ ਪੰਗੇ ਨਹੀਂ ਲੈਂਦੀਆਂ ਹੁੰਦੀਆਂ।
ਵਾਹ ਇਕੱਤੀ ਮਾਰਚ ਨੂੰ ਤਾਂ ਹਮ ਆ ਦੇਖ ਲੈ ਆ ਲਿਆਂਦਾ।
ਤੈਨੂੰ ਸ਼ਰਮ ਨਹੀਂ ਆਉਂਦੀ?
ਆਉਂਦੀ ਹੈ ਮੰਨੀ ਦੀ ਨਹੀਂ।
ਮੰਨੀ ਵੀ ਨਹੀਂ। ਕੀ ਹਾਲ ਕਰਿਆ ਦੇਖ ਲਾ।
ਕੀ ਹੋਇਆ? ਮੇਰੇ ਕੀ ਗੋਲੀ ਵੱਜੀ ਹੈ?
ਆਹੀ ਮੰਗਦਾ ਸੀ ਪੈਸੇ ਨਾ ਮੈਥੋਂ।
ਆਹੋ ਕਹਿੰਦਾ ਇਕੱਤੀ ਮਾਰਚ ਦੇ ਠੇਕੇ ਟੁੱਟੇ ਨੇ, ਲੈ ਦੇਖ ਲੈ ਆ ਠੇਕੇ ਦਾ ਟੁੱਟੇ।
ਕੀ ਹੋਇਆ? ਮੇਰੇ ਕੀ ਗੋਲੀ ਵੱਜੀ ਹੈ? ਦੱਸੋ, ਉਹੀ ਬੋਲੀ ਨਹੀਂ ਹੈ।
ਮੈਂ ਤਾਂ ਆਪੀ ਬੋਲਣੀ ਆ, ਆ ਪੀ ਕੇ ਬਣਿਆ ਫਿਰਦਾ ਸ਼ੇਰ, ਉਹ ਕੋਈ ਦਾ ਬੇ ਕੋਈ ਆਟਾ ਦਾਲ ਲਿਆਉਂਦਾ ਡੁੱਬੜਿਆ, ਚਾਰ ਦਿਨ ਖਾਂਦੇ ਕੰਮ
ਜ਼ਬਾਨ ਨਾ ਚਲਾ ਮੇਰੇ ਮੂਹਰੇ। ਆਟਾ ਦਾਲ ਤੇ ਹੋਰ ਨਾ ਲਿਆ, ਸਾਰਾ ਕੁਝ ਤਾਂ ਪਿਆ ਕਰੇ।
ਆ ਬੋਕਰ ਦੀ ਦੀ ਸ਼ਾਮ ਨੂੰ ਗਿੱਟੇ ਬਾਹਲਾ ਬੋਲਦਾ, ਨਾਲੇ ਤਾਂ ਪੰਦਰਾਂ
ਪਿਆ ਹਾਂ ਢੋਲੀਏ।
ਬੁੜੀਏ, ਤੂੰ ਵੀ ਇਹਦੇ ਨਾਲ ਰਲੀ ਹੋਈ ਆ।
ਦੋ ਹਜ਼ਾਰ ਰੁਪਇਆ ਪੱਟੀ ਮੇਸ ਕਰਿਆ, ਨਾਲੇ ਹਜੇ ਬੋਲਦਾ ਹੈ।
ਇੱਕ ਮਿੰਟ, ਮੇਰੀ ਗੱਲ ਸੁਣ ਬੇਬੇ, ਤੈਨੂੰ ਕਿਉਂ ਦੋ ਹਜ਼ਾਰ ਦੀ ਵਿਕਿਆ? ਤੂੰ ਦਿੱਤੇ ਹੋਣਗੇ ਇਹਨੂੰ ਪੈਸੇ।
ਨਾ ਮੈਨੂੰ ਨਾ ਤੂੰ ਦਿੱਤੇ, ਨਾ ਹੁਣੇ ਤੇ ਕਿਸੇ ਨੇ ਦਿੱਤੇ, ਮੇਰੇ ਕੋਲ ਹੈਗੇ ਸੀ।
ਬਾਹਰੋਂ ਲੈ ਲਏ ਹੋਣਗੇ, ਮੈਂ ਤੈਨੂੰ ਪੰਜੀ ਨੀ ਦਿੱਤੀ।
ਮੈਂ ਚੱਪਲ ਲਾ ਲੂੰ ਮੇਰੇ ਸਾਲੇ ਦੀ।
ਆਏ ਕਿਵੇਂ ਮਾਰੇਗਾ ਤੂੰ? ਇੱਧਰੋਂ ਮੈਂ ਜੜ ਦੂੰ।
ਵਿੱਚ ਨਾ ਆਈ ਤੂੰ, ਵਿੱਚ ਨਾ ਆਈ, ਵਿੱਚ ਨਾ ਆਈ।
ਨਾ ਨਾਲੇ ਹੋਰ ਹਟ ਜਾਵੇ ਕੰਜਰਾ,
ਮੈਂ ਮੇਰੀ ਗੱਲ ਤਾਂ ਸੁਣ ਲੈ।
ਓਏ ਵਿੱਚ ਨਾ ਨਹੀਂ, ਮੈਂ ਪਰਾਂ ਹੋ ਜਾ।
ਵੇ ਹਟ ਜਾਵੇ ਕੰਜਰਾ।
ਛੱਡ ਦੇ, ਛੱਡ ਦੇ, ਛੱਡ ਦੇ।
ਉਹ ਬਾਹਰ ਜਾਈ, ਪਰਾਂ ਹੋ ਜਾ। ਉਹ ਤੂੰ ਖੜਾ ਰਹਿ, ਉਹ ਖੜ ਜਾ।
ਇਹ ਨਹੀਂ ਮੈਂ ਮਾਰ। ਹਾਏ ਨੀ pali,
ਮੇਰੇ ਸਾਲੇ ਦੀ, ਉਹ ਪਰਾਂ ਹੋ ਜਾ।
ਨਾ ਤਾਂ ਰੱਜ ਕੇ ਨਾਲੇ ਮਾਰੀ ਜਾਂਦਾ।
ਅੱਜ ਮੈਂ ਇਕੱਤੀ ਮਾਰਚ ਮਨਾ ਕੇ ਹੀ ਛੱਡੂ।
ਬਣਾ ਤਾਂ ਲੈ ਛਿੱਤਰ ਤਾਂ ਖਾਈ ਜਾਂਦਾ,
ਉਹ ਬਈ ਮਨਾ ਲਿਆ ਇਕੱਤੀ ਮਾਰਚ।
ਹਾਏ ਹਾਏ ਨੀ pali,
ਹੋਰ ਕਿਵੇਂ ਬਣਾਏਗਾ?
ਉਹ ਮੈਂ ਤਾਂ ਮਨਾ ਲਈ, ਤੂੰ ਜਾ ਕੇ ਆਪਣੀ ਮਾਂ ਕੋਲੇ ਮਨਾਓ, ਤੇਰਾ ਪਿਓ ਗੂਠੂ।
ਤੇਰੀ ਤਾਂ ਕੱਤੀ ਮਾਰਚ ਚੰਗੀ ਮੰਨ ਗਈ। ਮੇਰੇ ਆਏ ਤਾਂ ਨਹੀਂ ਪੈਂਦੀਆਂ ਤੇਰੇ ਵਾਂਗੂ।
ਤੂੰ ਇਹਨੇ ਬਣਾਈ ਹੈ, ਛਿੱਤਰ ਖਾਈ ਜਾਂਦਾ ਹੁਣ।
ਪਰਾਂ ਹੋ ਜਾ, ਬੋਲੀ ਨਾ।
ਬਾਲੀ ਬੜਿਆਈ ਕਰਦੀ ਤੀ। ਕੋਈ ਨਾ, ਚੁੱਪ ਕਰ ਜਾ।
ਤੂੰ ਆ ਪੂਰਾ ਕੱਚੀ ਹੈ ਫਿਰ।
ਭਰਜਾਈ, ਦੋ ਮਿੰਟ ਖੜ ਜਾ, ਇਕੱਤੀ ਮਾਰਚ ਤਾਂ ਮਨਾ ਲੈਣ ਦੇ।
ਵੇ ਨਹੀਂ ਨਹੀਂ, ਮੰਨ ਗਈ, ਮੰਨ ਗਈ।
ਮੈਂ ਮੇਰੀ ਗੱਲ ਸੁਣ ਲੈ, ਮੇਰੇ ਨਾਲ ਕਾਹਦਾ ਇਕੱਤੀ ਮਾਰਚ ਬਣਾਉਣਾ ਪਾ।
ਹਾਂ, ਇਕੱਤੀ ਮਾਰਚ ਮਨਾ, ਇਕੱਤੀ ਮਾਰਚ, ਇਕੱਤੀ ਮਾਰਚ, ਇਕੱਤੀ ਮਾਰਚ।
ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਉਹ ਕੱਤੀ ਮਾਰਚ। ਸਰਕਾਰ ਉਹੀ ਆਟਾ ਦਾਲ ਸਸਤਾ ਕਰਦੇ ਹੈ, ਕੋਈ ਹੋਰ
ਇਹ ਹਟ ਜਾ ਵੇ, ਹਟ ਜਾ ਕੰਜਰਾ, ਬਾਈ
ਕਰ ਜਾ ਮੇਰੇ ਸਾਲੇ ਦੀ।
ਚੀਜ਼। ਛੱਡ ਦੇ, ਛੱਡ ਦੇ, ਛੱਡ ਦੇ।
ਚੱਲ ਉੱਥੇ ਬੈਠ।
ਭਰਜਾਈ, ਪਰਾਂ ਹੋ ਜਾ, ਪਰਾਂ ਹੋ ਜਾ ਮੇਰੇ ਸਾਲੇ।
ਗਾਂ ਨੂੰ ਬੜਿਆਈ ਨਾ ਕਰੀ ਬੇ, ਗਾਂ
ਬਸ ਬਸ
ਹੈਂ?
ਨੂੰ ਛੱਡ ਦੇ, ਛੱਡ ਦੇ।
ਅੰਨਾ ਜ਼ੋਰ ਹੈ।
ਉਹ ਕਾਹਨੂੰ ਸਿੱਟੇਗੀ?
ਨਹੀਂ, ਗਾਂ ਨੂੰ ਤਾਂ ਨਹੀਂ ਬੜਿਆਈ ਕਰਦੀ, ਗਾਂ ਨੂੰ ਤਾਂ ਨਹੀਂ ਤਾਰੀਫ ਕਰਦੀ ਆਪਦੇ ਘਰ
ਮਾਂ, ਪਰਾਂ ਹੋ ਜਾਣਾ।
ਬੜਾ ਹੋਇਆ ਬਈ ਇੱਥੇ।
ਵਾਲੇ ਦੀ।
ਜਿਹੜਾ ਬੇੜਾ ਬੈਠਾ।
ਭਰਜਾਈ,
ਤੇਰੀ ਤਾਰੀਫ ਬਾਹਲੀ ਕਰਦੀ ਤੀ, ਲੱਗ ਗਿਆ ਪਤਾ।
ਇਹ ਉਹ ਬੋਲੀ ਜਨਾਨੀ ਨੇ ਮੈਨੂੰ ਤੰਗ ਕਰ ਰੱਖਿਆ ਨੇ।
ਹਾਏ ਹਾਏ ਵੇ ਮੈਂ ਤਾਰੀਫਾਂ ਦੇ ਪੁੱਲ।
ਹਾਂ, ਤੰਗ ਕਰ ਛੱਡੇ ਨੂੰ।
ਪਰਾਂ ਹੋ ਜਾ ਭਰਜਾਈ, ਵਿੱਚ ਨਾ ਆਈ, ਵਿੱਚ ਨਾ ਆਈ।
ਐਡੀ ਜੂਨ ਬੁਰੀ ਨਾ। ਕੋਈ ਕੋਈ ਨਾ, ਕੋਈ ਨਾ, ਕਾਹਨੂੰ ਮਾਰਨਾ, ਕੋਈ ਹਾਂ, ਬਸ ਬਾਈ ਜਾ, ਮੇਰੇ ਅੱਖ ਬਾਈ ਜਾ,
ਤੂੰ ਆ ਗਈ ਵਿੱਚ, ਨਹੀਂ ਛੱਡਦਾ ਨਹੀਂ ਸੀ ਅੱਜ।
ਕਿਉਂ ਜਲੂਸ ਕੱਢੀ ਜਾਂਦਾ?
ਚੱਲ ਕੋਈ ਨਾ,
ਬਹਿ ਜਾ, ਮਰ ਜਾ।
ਬਾਈ ਜਾ।
ਪਾਣੀ ਦੀ ਘੁੱਟ ਲਿਆ ਦੇ ਹੁਣ।
ਪੈਸੇ ਦੀ ਬੇਵਾ ਦਾ ਬੇੜਾ ਬੈਠਿਆ ਹੋਇਆ, ਪੈਸੇ ਨਹੀਂ ਪੈਸੇ ਦਿੱਤੇ ਹੋਣਗੇ।
ਲਿਆ ਦੇ ਇਹਨੂੰ।
ਕਦੇ ਵਾਸਤੇ ਵੀ ਬੰਦੇ ਤੇ ਇੰਨਾ ਯਕੀਨ ਨਹੀਂ ਕਰੀਦਾ ਹੁੰਦਾ ਕਿਵੇਂ ਤਾਰੀਫਾਂ ਦੇ। ਪ- ਮੈਨੂੰ ਕਹਿੰਦੀ ਤੀ ਕੁੱਤੇ ਮੂੰਹ ਚੱਟਦੇ ਨੇ, ਉੱਚਾ ਬੋਲ ਨਹੀਂ ਬੋਲੀਦਾ ਕਿਸੇ ਨੂੰ। ਹਾਂ।
ਜਿਹੜੇ ਹਿਸਾਬ ਨਾਲ ਬੋਲ ਕੇ ਆਈ ਆ, ਪੱਕਾ ਹੀ ਜਿਹੜਾ ਪੈਸੇ ਦਿੱਤੇ ਨੇ। ਬੇਵਾ ਨੇ ਇਕੱਤੀ ਮਾਰਚ ਬਣਾਤਾ ਮੇਰਾ ਤਾਂ। ਆਏ ਨੀ।